ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਹੈਗੀ ਤਰੀਕ 21 ਨਵੰਬਰ ਔਰ ਸਮਾਂ ਹੋ ਗਿਆ ਸ਼ਾਮ ਦੇ 7:30 ਵੱਜ ਗਏ ਨੇ। ਜਿਵੇਂ ਕਿ ਤੁਸੀਂ ਥੰਬਨੇਲ ਦੇਖ ਹੀ ਲਿਆ, ਅਸੀਂ ਚੱਲੇ ਹਾਂ ਅੱਜ ਦਿੱਲੀ ਰਾਤ ਨੂੰ ਔਰ 2 ਵਜੇ ਆਪਾਂ ਜਿੱਥੇ ਹੋਟਲ ਬੁੱਕ ਕੀਤਾ ਉੱਥੇ ਪਹੁੰਚ ਜਾਣਾ ਔਰ ਕੱਲ ਜਾਣੀ ਕਿ 22 ਨਵੰਬਰ ਨੂੰ ਦੁਪਹਿਰੇ 3 ਵਜੇ ਆਪਣਾ ਪਾਸਪੋਰਟ ਔਰ ਡਾਕੂਮੈਂਟ ਸਬਮਿਟ ਹੋਣੇ ਆ, ਜਿੱਥੋਂ ਆਪਾਂ ਜਰਮਨੀ ਦਾ ਵੀਜ਼ਾ ਲੈਣਾ। 10 ਦਿਨਾਂ ਦੇ ਵਿੱਚ ਰਿਜ਼ਲਟ ਆਏਗਾ, ਤੁਹਾਨੂੰ ਦੱਸਾਂਗੇ ਸਾਨੂੰ ਵੀਜ਼ਾ ਮਿਲਿਆ ਜਾਂ ਨਹੀਂ ਮਿਲਿਆ ਔਰ ਜਰਮਨੀ ਦਾ ਵੀਜ਼ਾ ਲੈਣ ਦਾ ਕੀ ਪ੍ਰੋਸੈਸ ਆ, ਕਿਵੇਂ ਅਸੀਂ ਅਪਲਾਈ ਕੀਤਾ, ਕਿਸ ਬੇਸ ਤੇ ਜਾਣਾ ਚਾਹੁੰਦੇ ਆ, ਉਹ ਵੀ ਤੁਹਾਨੂੰ ਦੱਸਾਂਗੇ। ਔਰ ਤੁਸੀਂ ਸਾਡੇ ਨਾਲ ਵਰਚੁਅਲੀ ਚੱਲੇ ਹੋ ਦਿੱਲੀ, ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਦਿੱਲੀ, ਕਿਹੜੇ ਰੂਟ ਰਾਹੀਂ ਜਾ ਰਹੇ ਹਾਂ, ਕਿੱਥੇ ਰਹਿ ਰਹੇ ਹਾਂ ਔਰ ਕੱਲ ਤੁਹਾਨੂੰ ਮੈਟਰੋ ਦਾ ਸਫ਼ਰ ਵੀ ਦਿਖਾਵਾਂਗੇ ਔਰ ਤੁਹਾਨੂੰ ਦੱਸਾਂਗੇ ਕਿੱਥੇ ਸਬਮਿਟ ਹੁੰਦੇ ਆ, ਯਾਨੀ ਕਿ ਕੈਨੋਟ ਪਲੇਸ ਕਿਹੜੀ ਜਗ੍ਹਾ ਸਬਮਿਟ ਹੁੰਦੇ ਆ ਡਾਕੂਮੈਂਟ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਆਓ ਤੁਹਾਨੂੰ ਨਾਲ ਲੈ ਕੇ ਚੱਲਦੇ ਹਾਂ ਦਿੱਲੀ। ਇਸ ਟਾਈਮ ਆਪਾਂ ਘਰੇ ਆ ਔਰ 7:43 ਹੋ ਗਏ ਔਰ ਜਿਹੜੀ ਡੈਸਟੀਨੇਸ਼ਨ ਆ ਉਹ 337 ਕਿਲੋਮੀਟਰ ਆ ਔਰ ਰਾਤ ਨੂੰ 2:05 ਵਜੇ ਦਾ ਅਰਾਈਵਲ ਦੇ ਰਿਹਾ। ਆਪਾਂ ਆਰਾਮ ਨਾਲ ਚੱਲਾਂਗੇ ਤਾਂ ਕਿ ਤੜਕੇ 3 3:30 ਤੱਕ ਪਹੁੰਚ ਸਕੀਏ। ਸੋ ਆਓ ਚੱਲਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਾਣਾ ਹੈ ਗਿੱਲ ਪਿੰਡ, ਜਿੱਥੋਂ ਮੇਰੇ ਨਾਲ ਮੇਰਾ ਦੋਸਤ ਜਸਪ੍ਰੀਤ ਨਾਲ ਜਾ ਰਿਹਾ ਹੈ। ਸੋ ਆਓ ਪਹਿਲਾਂ ਆਪਾਂ ਉਹਨੂੰ ਪਿਕ ਕਰਦੇ ਹਾਂ। ਟਾਈਮ ਹੋ ਗਿਆ 8:45, ਆਪਾਂ ਪਹੁੰਚ ਗਏ ਗਿੱਲ ਪਿੰਡ ਔਰ ਜਸਪ੍ਰੀਤ ਜਿਹੜਾ ਮੇਰਾ ਦੋਸਤ ਆ ਉਹ ਨਾਲ ਚੱਲਿਆ ਮੇਰੇ। ਤੁਸੀਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਤੇ ਹੁਣ ਆਪਣਾ ਇੱਥੋਂ ਟ੍ਰਿਪ ਜੋ ਆਪਣੀ ਜਰਨੀ ਹੈ ਉਹ ਸਟਾਰਟ ਹੋਣ ਲੱਗੀ ਆ। ਸੋ ਆਓ ਚੱਲਦੇ ਹਾਂ। ਟਾਈਮ ਹੋ ਗਿਆ 9:05 ਤੇ ਆਪਾਂ ਸਾਹਨੇਵਾਲ ਕ੍ਰਾਸ ਕਰ ਲਿਆ, ਦੁਰਾਹਾ ਆਉਣ ਵਾਲਾ, ਤੇ ਹੁਣ ਫਾਈਨਲੀ ਆਪਾਂ ਆਪਣੀ ਜੋ ਜਰਨੀ ਹੈ ਉਹਨੂੰ ਸਟਾਰਟ ਕਰਨ ਲੱਗੇ ਹਾਂ ਜੈਕਾਰੇ ਦੇ ਨਾਲ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਟੈਂਕੀ ਫੁੱਲ ਕਰਾਉਣ ਲੱਗੇ ਆ ਔਰ ਫੁੱਲ ਕਰਾਉਣ ਤੋਂ ਪਹਿਲਾਂ ਆਪਾਂ ਮੋਗਲ ਵਿੱਚ ਜ਼ਰੂਰ ਪਾਵਾਂਗੇ। ਪਤਾ ਬਾਈ ਵਿੱਚ?
ਹਾਂਜੀ।
ਲਓ ਜੀ, ਹੁਣ ਆਪਾਂ ਪਾਵਾਂਗੇ ਡੀਜ਼ਲ। ਇਹ ਪਾਉਣ ਦਾ ਕੀ ਫਾਇਦਾ ਬਈ ਐਵਰੇਜ ਵੀ ਵਧੀਆ ਔਰ ਇੰਜਨ ਵੀ ਸਮੂਥ। ਜਸਪ੍ਰੀਤ ਬਾਈ, ਇੰਜਨ ਸਮੂਥ ਹੋ ਜਾਂਦਾ ਇਹਦੇ ਨਾਲ?
ਇੰਜਨ ਸਮੂਥ ਹੁੰਦਾ ਵੀਰ ਜੀ, ਔਰ ਪਰਫਾਰਮੈਂਸ ਵੱਧ ਜਾਂਦੀ ਹੈ, ਪਿਕਅਪ ਵੱਧ ਜਾਂਦੀ ਹੈ ਗੱਡੀ ਦੀ।
ਹਾਂਜੀ, ਪਿਕਅਪ ਵੱਧ ਜਾਂਦੀ ਆ। ਲਓ ਜੀ, ਜ਼ੀਰੋ ਕਰਤਾ। ਹੁਣ ਦੇਖਦੇ ਆਂ ਬਈ ਕਿੰਨੇ ਚ ਫੁੱਲ ਹੁੰਦੀ ਆ। ਪਹਿਲਾਂ ਸੀਗਾ ਵਿੱਚ ਥੋੜਾ ਬਹੁਤ। ਆਪਾਂ ਪਹੁੰਚ ਗਏ ਰਾਜਪੁਰਾ ਮੈਕਡੋਨਲਡ, ਜੋ ਰਾਜਪੁਰਾ ਕੋਲ ਪੰਪ ਹੈ। ਮੋਸਟਲੀ ਆਪਾਂ ਇੱਥੋਂ ਹੀ ਆਲਵੇਸ ਪਾਉਂਦੇ ਆ। ਬਾਈ ਹਵਾ ਵੀ ਚੈੱਕ ਕਰਾ ਲਈਏ। 3600 ਦਾ ਡੀਜ਼ਲ ਪਿਆ ਤੇ ਹੁਣ ਐਵਰੇਜ ਕਿੰਨੀ ਦੇਊ ਜੀ ਗੱਡੀ?
25 ਦੀ ਐਵਰੇਜ ਦੇ ਦੂਗੀ।
ਕਿੰਨੇ ਦੀ? ਇੱਧਰ ਦੇਖ ਕੇ।
25 ਦੀ।
25 ਦੀ?
ਹਾਂਜੀ।
ਵਾਹ ਬਈ ਵਾਹ। ਸੋ ਤੁਸੀਂ ਵੀ ਕਿਤੇ ਆਓ ਤਾਂ ਰਾਜਪੁਰ ਵਾਲੇ ਪੰਪ ਤੋਂ ਤੇਲ ਪਵਾਓ ਔਰ 25 ਦੀ ਐਵਰੇਜ ਲਓ। 3600 ਦਾ ਕਰ ਦਿਓ ਜੀ, 3600 ਰਾਊਂਡ ਫਿਗਰ।
ਹਾਂਜੀ, ਆਪਾਂ ਪਹੁੰਚ ਗਏ ਘਨੌਰ, ਕਿਉਂਕਿ ਜਿਹੜਾ ਫਾਰਮਰ ਪ੍ਰੋਟੈਸਟ ਚੱਲ ਰਿਹਾ ਆਪਣੇ ਸ਼ੰਭੂ ਬੈਰੀਅਰ ਤੇ, ਉਹਦੇ ਕਰਕੇ ਆਪਾਂ ਟ੍ਰੈਫਿਕ 'ਚ ਫਸੇ ਹੋਏ ਆ। ਇਸ ਟਾਈਮ ਘਨੌਰ ਖੜੇ ਆ। ਪ੍ਰਮਾਤਮਾ ਕਰੇ ਜੋ ਕਿਸਾਨਾਂ ਦੀਆਂ ਮੰਗਾਂ ਨੇ ਉਹ ਪੂਰੀਆਂ ਹੋਣ। ਤੇ ਮੈਂ ਹੁਣ ਤੁਹਾਨੂੰ ਇੱਕ ਗੱਲ ਦੱਸਦਾ, ਆਪਾਂ ਫ੍ਰੀ ਬੈਠੇ ਆ ਇੱਥੇ, 15 ਮਿੰਟ ਹੋ ਗਏ ਸਾਨੂੰ ਜਾਮ 'ਚ ਫਸਿਆਂ ਨੂੰ। ਆਪਾਂ ਚੰਡੀਗੜ੍ਹ ਵਾਲੀ ਸਾਈਡ ਨਹੀਂ ਗਏ, ਆਪਾਂ ਇੱਧਰ ਦੀ ਆਏ ਸੀ ਘਨੌਰ ਵਾਲੀ ਸਾਈਡ। ਸਾਨੂੰ ਕਿਸੇ ਨੇ ਰਿਕਮੈਂਡ ਕੀਤਾ ਸੀ ਇੱਧਰ ਟ੍ਰੈਫਿਕ ਘੱਟ ਹੈ, ਪਰ ਇੱਧਰ ਵੱਧ ਟ੍ਰੈਫਿਕ ਹੈ। ਸੋ ਤੁਸੀਂ ਚੰਡੀਗੜ੍ਹ ਵਾਲਾ ਰੂਟ ਹੀ ਜੁਆਇਨ ਕਰਿਓ। ਹੁਣ ਮੈਂ ਤੁਹਾਨੂੰ ਦੱਸਦਾ ਵੀ ਅਸੀਂ ਕਿਵੇਂ ਚੱਲੇ ਆ ਜਰਮਨ। ਆਪਣੇ ਇੱਕ ਪੇਸ਼ੈਂਟ ਨੇ ਤੇ ਆਪਾਂ ਨੂੰ ਬਹੁਤ ਟਾਈਮ ਤੋਂ ਫੋਲੋ ਕਰਦੇ ਸੀ, ਉਹਨਾਂ ਨੇ ਆਪਾਂ ਨੂੰ ਕਿਹਾ ਵੀ ਤੁਸੀਂ ਸਾਡੇ ਕੋਲ ਆਓ। ਮੈਂ ਮਨਾ ਕਰ ਰਿਹਾ ਸੀ ਬਹੁਤ ਟਾਈਮ ਤੋਂ, ਤੇ ਉਹ ਕਹਿੰਦੇ ਨਹੀਂ ਵੀ ਅਸੀਂ ਤੁਹਾਨੂੰ ਸਾਰਾ ਕੁਝ ਸਪਾਂਸਰ ਕਰਾਂਗੇ ਜੇ ਉਹ। ਫਿਰ ਉਹਨਾਂ ਨੇ ਸਾਨੂੰ ਜੋ ਵੀ ਡਾਕੂਮੈਂਟ ਸੀ ਸਾਰਾ ਕੁਝ ਭੇਜੇ, ਔਰ ਉਹ ਭੈਣ ਦੀ ਇੱਕ ਸਿਫਤ ਹੈ, ਸਾਰਾ ਕੁਝ ਉਹਨਾਂ ਨੇ ਅਪਲਾਈ ਕੀਤਾ। ਮੈਂ ਜਸਟ ਅੱਜ ਚੱਲਿਆ ਵਾਂ, 1 ਰੁਪਿਆ ਨਹੀਂ ਲੱਗਿਆ ਮੇਰਾ। ਅੱਜ ਮੈਂ ਡਾਕੂਮੈਂਟ ਸਬਮਿਟ ਕਰਨ ਚੱਲਿਆ। ਕੱਲ 3 ਵਜੇ ਦੀ ਅਪਾਇੰਟਮੈਂਟ ਆ, ਟਾਈਮ ਹੋ ਗਿਆ ਹੁਣ ਰਾਤ ਦੇ 11:30 ਹੋ ਗਏ, ਅਸੀਂ ਹਜੇ ਘਨੌਰ ਹੀ ਖੜੇ ਆ। ਤੇ ਬਸ ਕੱਲ ਆਪਾਂ ਜੋ ਪਾਸਪੋਰਟ ਹੈ ਉਹ ਸਬਮਿਟ ਕਰਨੇ ਆ, ਫਿਰ ਉਸ 10 ਦਿਨਾਂ ਦੇ ਵਿੱਚ ਪਤਾ ਲੱਗ ਜਾਏਗਾ ਆਪਾਂ ਨੂੰ ਵੀਜ਼ਾ ਮਿਲਦਾ ਜਰਮਨੀ ਦਾ, ਯੈਸ ਔਰ ਨੋ। ਔਰ ਇਹੀ ਕਰਕੇ ਜੋ ਡਾਕੂਮੈਂਟੇਸ਼ਨ ਸੀ A to Z ਸਾਡੇ ਪੇਸ਼ੈਂਟ, ਸਾਡੇ ਫੋਲੋਅਰ ਨੇ ਲਾਏ, ਰਿਸਪੈਕਟਡ ਫੋਲੋਅਰ ਨੇ ਲਾਏ। ਤੇ ਹੁਣ ਆਪਾਂ ਬਸ ਉਹ ਸਬਮਿਟ ਕਰਾਉਣ ਲੱਗੇ ਆ। ਬਾਕੀ ਵਾਹਿਗੁਰੂ ਨੂੰ ਪਤਾ ਵੀ ਵੀਜ਼ਾ ਮਿਲੇਗਾ ਜਾਂ ਨਹੀਂ ਮਿਲੇਗਾ। ਇਸ ਪਰਪਸ ਕਰਕੇ ਆਪਾਂ ਚੱਲੇ ਆ, ਇਹ ਪਰਪਸ ਸੀ ਆਪਣਾ। ਮੈਨੂੰ ਨਹੀਂ ਪਤਾ ਵੀ ਜੋ ਵੀ ਕਿਸ ਪਰਪਸ ਤੇ ਉਹਨਾਂ ਨੇ ਅਪਲਾਈ ਕੀਤਾ ਹੋਇਆ। ਉਹ ਕਹਿੰਦੇ ਬਸ ਤੁਸੀਂ ਜਾ ਕੇ ਆਪਦਾ ਪਾਸਪੋਰਟ ਦੇ ਆਓ। ਵਾਹਿਗੁਰੂ ਨੇ ਇੰਨੇ ਚੰਗੇ ਲੋਕ ਵੀ ਧਰਤੀ ਤੇ ਬਣਾਏ ਆ, ਨਹੀਂ ਕੌਣ ਕਿਸੇ ਦਾ ਇੰਨਾ ਕਰਦਾ। ਆਪਾਂ ਇੱਕ ਐਮਬੈਸੀ ਦੀ ਫੀਸ ਮੈਨੂੰ ਪਤਾ ਲੱਗਿਆ 8000 ਸਮਥਿੰਗ ਆ ਜਰਮਨੀ ਦੀ ਫੀਸ, ਉਹ ਵੀ ਆਪਾਂ ਨਹੀਂ ਭਰੀ। ਆਪਾਂ ਚੱਲੇ ਆ ਫ੍ਰੀ ਖਾਤੇ। ਹੁਣ ਦੇਖਦਾ ਵੀਜ਼ਾ ਮਿਲਦਾ ਜਾਂ ਨਹੀਂ ਮਿਲਦਾ। ਸੋ ਸਟੇ ਟਿਊਨਡ, ਹੁਣ ਆਪਾਂ ਜਦੋਂ ਮੇਨ ਹਾਈਵੇ ਨੂੰ ਟੱਚ ਕਰਕੇ ਤੁਹਾਨੂੰ ਦੱਸਦੇ ਆ। ਆਓ ਚੱਲੀਏ।
ਅੱਖਾਂ ਕਿਹੜਾ ਮਾਰਦਾ ਲਾ ਨਾਰ ਦਾ।
ਟਾਈਮ ਹੋ ਗਿਆ 12:15 ਤੇ ਆਪਾਂ ਪਹੁੰਚ ਗਏ ਅਮਨਸ ਹੋਟਲ, ਜੋ ਕਿ ਕੁਰੂਕਸ਼ੇਤਰ ਦੇ ਨੇੜੇ ਹੈ। ਇੱਥੇ ਹੁਣ ਆਪਾਂ ਪੀਵਾਂਗੇ ਕਾਫੀ। ਇਹ ਹੈ ਅਮਨਸ ਹੋਟਲ। ਗੱਡੀ ਪਾਰਕ ਕਰ ਦਈਏ ਆਪਾਂ, ਅੱਗੇ ਲੈ ਚੱਲਦੇ ਹਾਂ। ਗੱਡੀ ਹਮੇਸ਼ਾ ਜਦੋਂ ਵੀ ਆਓ ਸੇਫ ਜਗ੍ਹਾ ਤੇ ਲਾਓ ਤਾਂ ਕਿ ਤੁਹਾਨੂੰ ਗੱਡੀ ਤੁਹਾਡੀ ਦਿਖਦੀ ਰਹੇ। ਲਓ ਜੀ, ਹੁਣ ਆਪਾਂ ਗੱਡੀ ਪਾਰਕ ਕਰ ਦਈਏ। ਆਪਾਂ ਕਾਫੀ ਆਰਡਰ ਕੀਤੀ, ਬਾਈ ਪੀਊਗਾ ਚਾਹ ਨਾਲ ਬਿਸਕਿਟ। ਨਾਈਸ। ਆਪਾਂ ਬਾਹਰ ਬੈਠੇ ਆ ਅਮਨ ਹੋਟਲ ਦੇ। ਸੋ ਆਓ ਕਾਫੀ ਪੀਏ।
ਚਲੋ ਜੀ।
ਬਸ ਜੀ, ਬਿੱਲ ਦਿਖਾਈਏ ਸਰ। ਕਿਤਨਾ ਜੀ?
ਕਿੰਨੇ ਪੈਸੇ ਵੀਰੇ?
107 ਰੁਪਏ। ਬਾਈ ਕਾਫੀ ਬਹੁਤ ਸਵਾਦ ਸੀ ਤੁਹਾਡੀ।
ਬਈ ਚਾਹ ਵੀ ਬਹੁਤ ਸਵਾਦ ਸੀ ਯਾਰ।
Thank you. ਲਓ ਜੀ, ਦੋ ਸਰ ਪੈਸੇ।
ਕਾਫੀ ਬਹੁਤ ਟੇਸਟੀ ਆ, ਤੁਸੀਂ ਵੀ ਕਿਤੇ ਆਏ ਤਾਂ ਅਮਨ ਹੋਟਲਸ ਰੁਕ ਸਕਦੇ ਹੋ। ਤੇ ਇਹ ਹੈ ਕਾਫੀ, ਨਾਲ ਬਿਸਕਟ ਖਾਦੇ ਔਰ ਬਿੱਲ ਲੈ ਕੇ ਬਾਈ ਨਾਲ ਹੀ ਆ ਗਿਆ। Thank you. ਅੱਧਾ ਘੰਟਾ ਸਟ੍ਰੈਚ ਬ੍ਰੇਕ ਤੋਂ ਬਾਅਦ ਹੁਣ ਆਪਾਂ ਚੱਲਣ ਲੱਗੇ ਆ ਤੇ ਡਰਾਈਵਰ ਚੇਂਜ, ਹੁਣ ਬਾਈ ਚਲਾਊਗਾ ਕਾਰ। ਚੱਲੀਏ ਸਰ?
ਚਲੋ ਜੀ ਸਰ।
ਡੈਸਟੀਨੇਸ਼ਨ ਅਜੇ ਕਿੰਨੀ ਆ ਆਪਣੀ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। 230 ਕਿਲੋਮੀਟਰ। ਸੋ ਚੱਲੀਏ।
ਚਿੱਤ ਕੱਟਦਾ ਕੱਟਦਾ ਜਾ ਪੂਰਾ ਦਿੱਲੀ ਆ ਭੱਜ ਜਾ ਕੋਲ ਥੱਲੇ ਸਿੱਟਣੇ ਕੀ ਵਾਰੀ ਜ਼ੋਰ ਲਾ ਦੇ ਛੱਤੀਆਂ ਉੱਤੇ ਕੌਣ ਉੱਤੇ ਮੈਂ ਡਾਲਰ ਕੁੱਟੇ ਤੇ ਉੱਤੇ ਕੌਣ ਕੁੱਟਾ ਕਹਿੰਦਾ ਜੱਟ ਟੌਪ ਤੇ ਹੁਣ ਨਹੀਂ ਫੜਦਾ ਟਾਵਰ ਜਾਂਦੀ ਸੋਹਣਿਆ ਨਖਰਾ ਤੇਰਾ।
2:45 ਹੋ ਗਏ, ਆਪਾਂ ਪਹੁੰਚ ਗਏ ਗੁਲਸ਼ਨ ਢਾਬੇ ਤੇ। ਕਿਵੇਂ ਲੱਗਿਆ ਪਰੌਂਠਾ?
ਏ ਕਲਾਸ ਹੈ ਜੀ, ਬਹੁਤ ਵਧੀਆ। ਕੁਆਲਿਟੀ ਬਹੁਤ ਵਧੀਆ।
ਲਓ ਜੀ, ਕੁਆਲਿਟੀ ਔਰ ਕੁਆਂਟੀਟੀ
ਉਹ ਵੀ ਏ ਕਲਾਸ ਹੈ ਜੀ। ਬਾਕੀ ਜਿਹੜਾ ਮੱਖਣ ਦਿੰਦੇ ਆ ਨਾ, ਇਹ ਜਮੀ ਸਿਰਾ ਕਰਾ ਦਿੰਦੇ ਨੇ,
ਇਹ ਕਲਾਸ ਆ। ਮੱਖਣ ਸਿਰਾ ਕਰਾਉਂਦੇ ਨੇ।
ਸਿਰਾ ਕਰਾਉਂਦੇ ਨੇ।
ਓਕੇ, ਆਪਾਂ ਆਰਡਰ ਕੀਤਾ ਸੀ ਆਲੂ ਵਾਲਾ ਪਰੌਂਠਾ ਨਾਲ ਕਰਡ ਤੇ ਇਹ ਮੱਖਣ ਆ ਜੀ। ਇਹ ਵਾਲਾ ਮੱਖਣ ਜਸਪ੍ਰੀਤ ਕਹਿੰਦਾ ਸਿਰਾ ਕਰਾ ਦਿੰਦੇ ਨੇ। ਸੋ ਫਿਰ ਇੱਕ ਪਰੌਂਠਾ ਤਾਂ ਹੋਰ ਬਣਦਾ।
ਬਿਲਕੁਲ ਬਣਦਾ ਜੀ।
ਚਲੋ ਆਪਾਂ ਇੱਥੇ ਅੰਦਰ ਬੈਠੇ ਆ ਜੀ ਤੇ ਛਕੀਏ। ਆਪਾਂ ਖਾਦਾ ਪਲੇਨ ਦਹੀਂ, ਆਲੂ ਪਰੌਂਠਾ, ਪਾਣੀ ਦੀ ਬੋਟਲ ਤੇ ਕਾਫੀ ਪੀਤੀ ਇੱਕ। 449 ਰੁਪਏ ਬਿੱਲ ਬਣਿਆ। ਸੋ ਆਓ ਚੱਲੀਏ ਹੁਣ। ਮੋਬਾਈਲ ਲੈ ਲਿਆ ਤੁਸੀਂ? ਚਲੋ ਚੱਲੀਏ। ਹੋਟਲ ਇੱਥੋਂ ਆਪਣਾ 1 ਘੰਟੇ ਦਾ ਰਸਤਾ। ਬਾਈ ਇਕੱਠ ਦੇਖੋ ਕਿੰਨਾ, ਦੇਖੋ ਕਿੰਨਾ ਰਸ਼ ਆ ਯਾਰ, ਇੰਨੇ ਲੋਕ ਟਰੈਵਲ ਕਰਦੇ ਆ। ਇਹ ਸਾਰੇ ਮੋਸਟਲੀ ਏਅਰਪੋਰਟ ਵਾਲੇ ਆ ਨਾ ਜ਼ਿਆਦਾਤਰ ਜਿਹੜੇ ਲੋਕ ਦਿੱਲੀ ਨੂੰ ਚੱਲੇ ਆ, ਕਿ ਨਹੀਂ ਬਾਈ? ਹਨਾ? ਚਲੋ,
ਕੋਈ ਆ ਰਿਹਾ, ਕੋਈ ਜਾ ਰਿਹਾ, ਸਭ ਦਿੱਲੀ ਵਾਲੇ ਨੇ।
ਦਿੱਲੀ ਵਾਲੇ ਜ਼ਿਆਦਾ ਨੇ। ਚਲੋ let's go. ਬਾਹਰ ਤਾਂ ਠੰਡ ਹੈ, ਅੰਦਰ ਮੌਸਮ ਠੀਕ ਸੀਗਾ, ਹਨਾ? ਲਓ ਜੀ, ਇਹ ਹੈ ਬਾਹਰਲਾ ਮੌਸਮ। ਇੱਥੋਂ ਆਪਣਾ ਹੋਟਲ 1 ਕਿਲੋਮੀਟਰ ਹੈ। ਗੁਲਸ਼ਨ ਦੇ ਬਾਈ ਬਾਈਕ ਵੀ ਆ, ਦੇਖਿਓ ਸ਼ੋਲੇ ਮੂਵੀ ਵਾਲੀ। ਲਓ ਜੀ, ਦੇਖੋ ਬਾਹਰ ਮੌਸਮ। ਤੇ ਆਓ ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਆਪਣੇ ਹੋਟਲ ਵੱਲ। ਆਪਾਂ 3-4 ਘੰਟੇ ਸੌਵਾਂਗੇ ਕਿਉਂਕਿ ਸਵੇਰੇ 9-10 ਵਜੇ ਤਾਂ ਉੱਠਣਾ ਹੀ ਪਏਗਾ ਆਪਾਂ ਨੂੰ।
ਮਿਲਾਂਗੇ, ਰੱਬ ਸੁੱਖ ਰੱਖੇ ਸਿਖਰਾਂ ਤੇ ਮਿਲਾਂਗੇ, ਬਾਬਾ ਆਪ ਹੀ ਬਣਾਊ ਸਕ ਤੇ ਤੇਰੇ ਉੱਤੇ ਨੂਰ ਦਾ ਸਦਾਰੀਏ ਦਾ ਉੱਠੂਗਾ ਜਵਾਨੀ ਚ ਜਨਾਜ਼ਾ ਮਿੱਠੀਏ।
ਇੱਥੇ ਆਪਣੀ ਸਟੇ ਆ।
ਦੇਖੋ ਬਈ ਕਿੱਥੇ ਹੈ ਚੈੱਕ ਇਨ। ਅੱਛਾ ਲਓ ਜੀ, ਹੁਣ ਆਪਾਂ ਚੈੱਕ ਇਨ ਕਰਦੇ ਹਾਂ। ਸੋ ਇਹ ਆ ਰੂਮ ਆਪਣਾ, ਇੱਥੇ ਆਪਾਂ ਸਮਾਨ ਰੱਖਤਾ, ਪਹਿਲਾਂ ਆਪਾਂ ਐਂਟਰੀ ਕਰ ਲਈ ਸੀਗੀ। ਔਰ ਇਹ ਆਪਣਾ ਬੈੱਡਰੂਮ ਔਰ ਲਿਵਿੰਗ ਏਰੀਆ ਛੋਟਾ ਜਿਹਾ, ਔਰ ਇਹ ਵਾਸ਼ਰੂਮ ਹੈ। ਇਹ ਪੋਟੀ ਵਾਲਾ ਸਿਸਟਮ ਔਰ ਇਹ ਨਹਾਉਣ ਵਾਲਾ ਸਿਸਟਮ। ਸੋ ਮਿਲਦੇ ਹਾਂ ਸਵੇਰੇ, ਗੁੱਡ ਨਾਈਟ।
ये पराठे हैं, पोहा है, बेकरी है,
ਬੇਕਰੀ ਹੈ, ਫਰੂਟਸ ਨੇ,
कर्ड है
ਕਰਡ ਹੈ, ਕਰਡ ਤਾਂ ਮੁੱਕਣ ਵਾਲਾ ਹੀ ਹੈ, ਭਾਜੀ ਹੈ, ਪੋਹਾ ਹੈ
और ब्रेड है
ਔਰ ਬ੍ਰੈਡ ਹੈ, ਬਸ।
चाय, टी, कॉफ़ी, जूस, कॉर्नफ्लेक्स वगैरह।
ਹਾਂ, ਓਕੇ ਓਕੇ। ਇਦਾਂ ਦਾ ਏਰੀਆ ਬ੍ਰੇਕਫਾਸਟ ਲਈ। ਚਲੋ ਬਸ that's it, ਕਰੀਏ ਸਟਾਰਟ। ਸੋ ਆਪਾਂ ਲਿਆ ਪੋਹਾ ਤੇ ਫਰੂਟਸ ਤੇ ਨਾਲ ਕਰਡ। ਹੁਣ ਆਪਾਂ ਚੱਲੇ ਆ ਸਿੱਧਾ ਆਪਣੀ ਜਰਮਨ ਐਮਬੈਸੀ ਤੇ ਲਗੇਜ ਆਪਣੇ ਇਹਦੇ ਵਿੱਚ ਆ ਰਹੇ ਨੇ ਔਰ ਲਗੇਜ ਬਹੁਤ ਜ਼ਿਆਦਾ ਹੈ ਸਾਡੇ ਕੋਲੇ। ਹੁਣ ਆਪਾਂ ਰੈਡੀ ਆ, ਸੋ ਹੁਣ ਚੱਲਦੇ ਆ। ਹੁਣ ਆਪਾਂ ਲੈਣੀ ਆ ਪਹਿਲਾਂ ਮੈਟਰੋ ਕੀਰਤੀ ਨਗਰ ਲਈ, ਕੀਰਤੀ ਨਗਰ ਤੋਂ ਫਿਰ ਆਪਾਂ ਚੇਂਜ ਕਰਕੇ ਰਜੀਵ ਚੌਂਕ, ਰਜੀਵ ਚੌਂਕ ਤੋਂ ਆਪਾਂ ਫਿਰ ਸੀਪੀ ਪਹੁੰਚ ਜਾਂਗੇ। ਆਓ ਤੁਹਾਨੂੰ ਲੈ ਕੇ ਚੱਲਦੇ ਆ, ਆਓ ਚੱਲੀਏ। ਸਹੀ ਹੈ। ਇੱਥੇ ਸਟੇ ਸੀਗੀ ਆਪਣੀ ਔਰ ਆਪਣਾ ਰੂਮ ਸੀਗਾ ਉਹ ਜਿਹੜੇ ਕਰਟਨ ਖੁੱਲੇ ਆ ਇਹ ਵਾਲਾ। ਸੋ ਆਓ, ਸਾਹਮਣੇ ਮੈਟਰੋ ਸਟੇਸ਼ਨ ਆ, ਹੁਣ ਆਪਾਂ ਤੁਰ ਕੇ ਚੱਲੇ ਆ ਸਾਹਮਣੇ ਮੈਟਰੋ ਲੈ ਕੇ, ਫਿਰ ਆਪਾਂ ਚੱਲਦੇ ਆ। ਆਓ ਤੁਹਾਨੂੰ ਦਿਖਾਉਂਦੇ ਆ, ਮੈਟਰੋ ਦਾ ਸਫ਼ਰ ਕਰਾਉਂਦੇ ਆ ਤੁਹਾਨੂੰ, ਹਨਾ ਜਸਪ੍ਰੀਤ?
ਬਿਲਕੁਲ ਸਰ, ਬਹੁਤ।
ਗੇਵਰਾ ਮੈਟਰੋ ਸਟੇਸ਼ਨ, ਇੱਥੋਂ ਆਪਾਂ ਟ੍ਰੇਨ ਲੈਣੀ ਆ। ਆ ਗਈ ਜੀ ਆਪਣੀ ਮੈਟਰੋ। 10 ਮਿੰਟ ਅਸੀਂ ਵੇਟ ਕੀਤੀ। ਬਾਈ ਗਾਈ ਨਾ ਲੰਘ ਜੇ ਕਿਤੇ, ਅੱਗੇ ਨੂੰ ਹੋ ਜਾਓ। ਨਹੀਂ ਨਹੀਂ, ਰੋਕੀ ਰੋਕੀ ਰੋਕੀ। ਬਾਕੀ ਫੁੱਲ ਆ ਇਹਦਾ ਜਸਪ੍ਰੀਤ, ਜਗ੍ਹਾ ਹੈ ਨਹੀਂ ਬੈਠਣ ਨੂੰ।
ਇਹ ਵੀ ਅੰਦਰ ਲੋਕ ਹੀ ਆ।
ਆ ਬੜਾ ਰਸ਼ ਆ ਇਹ ਤਾਂ। ਖੁੱਲ ਜਾ। ਲਓ ਜੀ, ਦੇਖੋ ਰਸ਼ ਕਿੰਨਾ, ਪੂਰੀ ਟ੍ਰੇਨ ਫੁੱਲ ਬਟਾ ਫੁੱਲ। ਅਸੀਂ ਨਾ ਥੋੜੀ ਜੀ ਗਲਤ ਲਾਈਨ ਯੂਜ਼ ਕਰ ਲਈ। ਅਸੀਂ ਬੈਠੇ ਸੀਗੇ ਗੇਵਰਾ ਮੈਟਰੋ ਸਟੇਸ਼ਨ ਤੋਂ ਔਰ ਆਪਾਂ ਜਾਣਾ ਸੀਗਾ ਕੀਰਤੀ ਨਗਰ ਇੱਥੇ। ਹੁਣ ਆਪਾਂ ਅਸ਼ੋਕ ਪਾਰਕ ਮੇਨ ਤੋਂ ਕੀਰਤੀ ਨਗਰ ਲਈ ਟ੍ਰੇਨ ਲਵਾਂਗੇ। ਇਹ ਟ੍ਰੇਨ ਸਿੱਧੀ ਜਾਣੀ ਹੈ ਇੰਦਰਲੋਕ। ਅਸੀਂ ਇੰਦਰਲੋਕ ਨਹੀਂ ਜਾਣਾ, ਕੀਰਤੀ ਨਗਰ ਜਾਣਾ। ਕੀਰਤੀ ਨਗਰ ਤੋਂ ਜਾਣਾ ਰਜੀਵ ਚੌਂਕ। ਬਹੁਤ ਟ੍ਰੇਨ ਫੁੱਲ ਸੀ, ਹੁਣ ਹਲਕੀ ਹੋਈ ਹੈ ਟ੍ਰੇਨ, ਪਹਿਲਾਂ ਬਹੁਤ ਲੋਕ ਸੀਗੇ। ਬਹੁਤ ਫਾਸਟ ਚੱਲਦੀ ਹੈ। ਸਾਡਾ ਹੋਟਲ ਹੀ ਥੋੜਾ ਦੂਰ ਹੈ। ਚਲੋ ਹੁਣ ਆਪਾਂ ਉਤਰਾਂਗੇ ਅਸ਼ੋਕ ਪਾਰਕ ਮੇਨ, ਉੱਥੋਂ ਆਪਾਂ ਜਾਵਾਂਗੇ ਕੀਰਤੀ ਨਗਰ ਲਈ। ਆਪਾਂ ਟ੍ਰੇਨ ਗਲਤ ਲੈ ਲਈ ਸੀਗੀ ਤੇ ਹੁਣ ਆਪਾਂ ਕੀਰਤੀ ਨਗਰ ਲਈ ਇੱਥੋਂ ਹੀ ਦੁਬਾਰਾ ਟ੍ਰੇਨ ਚੇਂਜ ਕਰਾਂਗੇ।
ਆ ਗਈ ਟ੍ਰੇਨ ਆਪਣੀ, ਆਹੀ ਆ ਜਸਪ੍ਰੀਤ, ਇਹ ਹੈ ਕੀਰਤੀ ਨਗਰ ਵਾਲੀ। ਹੁਣ ਇਹ ਚੱਲਾਂਗੇ ਆਪਾਂ, ਸੋ ਆਓ ਚੱਲੀਏ। ਹੁਣ ਆਪਾਂ ਕੀਰਤੀ ਨਗਰ ਚ ਉਤਰ ਕੇ ਉੱਪਰ ਆ ਗਏ। ਇੱਥੋਂ ਹੁਣ ਆਪਾਂ ਜਾਣਾ ਰਾਜੀਵ ਚੌਂਕ। ਦੇਖੋ ਤੁਸੀਂ ਕਿੰਨਾ ਰਸ਼ ਹੈ, ਰਸ਼ ਬਹੁਤ ਆ ਨਾ ਜਸਪ੍ਰੀਤ, ਦੇਖਿਓ।
ਬਹੁਤ ਜ਼ਿਆਦਾ।
ਫਿਰ ਆਪਾਂ ਟ੍ਰੇਨ ਚੇਂਜ ਕਰ ਲਈ। ਰਸ਼ ਦੇਖੋ ਕਿੰਨਾ ਜ਼ਿਆਦਾ ਆ। ਹੁਣ ਆਪਾਂ ਜਾਣਾ ਕਿੱਥੇ ਆਪਾਂ ਹੁਣ ਦੇਖਿਓ ਤਾਂ ਬਈ,
ਇੱਥੇ ਆਪਾਂ
ਹਾਂ ਇੱਥੇ ਆ ਜਾਣਾ ਰਾਜੀਵ ਚੌਂਕ। ਠੀਕ ਹੈ, ਹੁਣ ਕਿੱਥੇ ਆਪਾਂ? ਕੀਰਤੀ ਨਗਰ ਤੋਂ ਰਾਜੀਵ ਚੌਂਕ ਜਾਣਾ। ਠੀਕ,
आर के आश्रम कितने टाइम आ जाओगे आप?
ਖੁੱਲ ਜਾ ਯਾਰ, ਖੁੱਲ ਗਿਆ ਜੀ। ਲਓ ਜੀ, ਇਹ ਆ ਗਿਆ ਰਾਜੀਵ ਚੌਂਕ। ਇਹ ਸਭ ਤੋਂ ਮੇਨ ਹੈ ਰਾਜੀਵ ਚੌਂਕ, ਜਿੱਥੋਂ ਬਲੂ ਲਾਈਨ, ਰੈੱਡ ਲਾਈਨ, ਸਾਰੀਆਂ ਇਹਨਾਂ ਦੀਆਂ ਲਾਈਨਸ ਜੋ ਵੀ ਨੇ ਅਲੱਗ-ਅਲੱਗ ਜਾਂਦੀਆਂ ਨੇ। ਦੇਖੋ ਤੁਸੀਂ ਕਿੰਨਾ ਰਸ਼ ਹੈ। ਹੁਣ ਆਪਾਂ ਜਾਣਾ ਇੱਥੋਂ ਸੀਪੀ ਕਨੌਟ ਪਲੇਸ। ਇਹ ਸੀ ਅੱਜ ਦਾ ਮੈਟਰੋ ਦਾ ਸਫ਼ਰ। ਬਹੁਤ ਲੋਕ ਆ ਯਾਰ ਇੱਥੇ ਤਾਂ। ਹੁਣ ਕਿੱਧਰ ਨੂੰ ਜਾਣਾ ਬਾਹਰ ਬਾਈ? ਹਾਂ, ਕਿਹਨੂੰ ਪੁੱਛੋਗੇ?
ਉੱਪਰ ਜਾਣਾ ਕਨੌਟ ਪਲੇਸ ਕੇ ਲਈ।
ਨੀਚੋਂ ਆ ਕੇ ਉੱਪਰ ਆਪਾਂ ਜਦੋਂ ਨਿਕਲੇ ਬਾਹਰ, ਸਿੱਧਾ ਸੀਪੀ ਕਨੌਟ ਪਲੇਸ। ਅੱਛਾ, ਰਾਜੀਵ ਚੌਂਕ ਨਾਮ, ਕਨੌਟ ਪਲੇਸ ਨਾਮ ਹੀ ਹੈ ਨਹੀਂਗਾ, ਰਾਜੀਵ ਚੌਂਕ ਨੂੰ ਹੀ ਕਨੌਟ ਪਲੇਸ ਕਿਹਾ ਜਾਂਦਾ ਹੈ ਬਾਈ।
ਹਾਂਜੀ ਹਾਂਜੀ ਸਰ।
ਚਲੋ ਹੁਣ ਆਪਾਂ ਕਿੱਥੇ ਜਾਣਾ? ਹੋ ਰੇ ਬਾਈ ਵਾਸ਼ਰੂਮ, ਉਹ ਦੇਖੋ।
ਲਿਫਟ।
ਲਓ ਜੀ, ਆਪਾਂ ਹੁਣ ਬੈਠ ਗਏ ਆਟੋ 'ਚ। ਆਟੋ ਦੀ ਵੀ ਤੁਹਾਨੂੰ ਸਵਾਰੀ ਕਰਾਤੀ। ਇੱਥੋਂ ਆਪਾਂ ਸਿਰਫ 1 ਕਿਲੋਮੀਟਰ ਜਾਣਾ। ਅਗਰ ਤੁਸੀਂ ਆਉਂਦੇ ਹੋ, ਰਾਜੀਵ ਚੌਂਕ ਉਤਰੋ, ਕਨੌਟ ਪਲੇਸ ਉੱਪਰ ਹੈ, ਉੱਥੋਂ ਤੁਸੀਂ 1 ਕਿਲੋਮੀਟਰ ਤੇ BFS ਹੈ, ਜਿੱਥੇ ਆਪਣਾ ਪਾਸਪੋਰਟ ਜਮ੍ਹਾਂ ਹੋਣਾ। ਆਪਾਂ ਆਟੋ 'ਚ ਜਾ ਰਹੇ ਹਾਂ। ਇਹ ਆਪਣੇ ਅੰਕਲ ਨਾਲ ਨੇ। ਤੁਹਾਡਾ ਕੀ ਨਾਮ ਆ ਸਰ?
ਸੁਚਿੰਦਰ ਕੁਮਾਰ।
ਕੀ ਨਾਮ ਆ?
ਸੁਚਿੰਦਰ ਕੁਮਾਰ।
ਸੁਸ਼ਿੰਦਰ ਕੁਮਾਰ।
ਹਾਂਜੀ।
ਸੋਚਿੰਦਰ।
ਸੁਚਿੰਦਰ ਕੁਮਾਰ। ਚਲੋ thank you ਜੀ। ਅੰਕਲ ਨੇ ਲਿਆ ਆਪਣੇ ਤੋਂ 100 ਰੁਪਈਆ ਔਰ ਆਪਾਂ ਨੂੰ ਇਹ BFS ਤੱਕ ਲੈ ਕੇ ਜਾਣਗੇ। ਇਹ ਹੈ CP Connaught place. ਬਹੁਤ ਰਸ਼ ਆ ਯਾਰ ਇੱਥੇ ਵੀ। ਹੋਰ ਗੱਲਾਂ ਦੀਆਂ ਗੱਲਾਂ, ਦਿੱਲੀ 'ਚ ਰਸ਼ ਬਹੁਤ ਹੈ। ਲਓ ਜੀ, ਪਹੁੰਚ ਗਏ ਆਪਾਂ ਵੀਜ਼ਾ ਐਪਲੀਕੇਸ਼ਨ ਸੈਂਟਰ। ਰਸ਼ ਬਹੁਤ ਹੁੰਦਾ ਇੱਥੇ। ਇਹ ਆਪਣੀ ਸਪੈਸ਼ਲ ਐਂਟਰੀ ਬੈਕ ਸਾਈਡ ਤੋਂ ਕਰਾਉਣ ਚੱਲੇ ਆ। ਅੱਛਾ, ਕੋਈ ਸਪੈਸ਼ਲ ਐਂਟਰੀ ਨਹੀਂ, ਡ੍ਰੌਪ ਆਫ ਪੁਆਇੰਟ ਹੈ।
ਦੇਖੋ ਬਈ, ਸਿੰਘ ਸਾਹਿਬ ਬਹੁਤ ਬੈਠੇ ਨੇ ਇੱਥੇ ਵੀ, ਹਨਾ ਯਾਰ, ਪੰਜਾਬੀ ਆ ਗਏ ਓਏ। ਚਲੋ ਚਲੀਏ। ਹਾਂਜੀ ਅੰਕਲ ਜੀ,
ਤੁਹਾਨੂੰ ਸਾਡਾ ਸਫ਼ਰ ਕਿੱਦਾਂ ਲੱਗਿਆ?
ਸਾਡੇ ਨਾਲ ਯਾਤਰਾ ਕਰਕੇ ਵਧੀਆ ਲੱਗਿਆ ਤੁਹਾਨੂੰ? ਹਾਂਜੀ ਨਹੀਂ, ਤੁਸੀਂ ਦੱਸੋ ਨਾ, ਅਸੀਂ ਤੁਹਾਡੇ ਬਸ ਸਾਨੂੰ ਵੀ ਬਹੁਤ ਵਧੀਆ ਲੱਗਿਆ।
ये तो आप बताओगे ना, हमें तो बढ़िया लगा जी।
ਲਓ ਜੀ 100 ਰੁਪਇਆ, ਲਓ ਜੀ, thank you ਜੀ। ਇੱਥੋਂ ਐਂਟਰੀ ਹੋਣੀ ਆ, ਸੋ ਅੰਦਰ ਚੱਲਦੇ ਆ, ਦੇਖਦੇ ਆ ਹੁਣ ਕੀ ਬਣਦਾ। ਫਾਈਨਲੀ ਆਪਾਂ ਬਾਹਰ ਆ ਗਏ ਤੇ ਆਪਾਂ ਅੰਦਰ ਗਏ, ਆਪਣੇ ਤਿੰਨ ਤਰ੍ਹਾਂ ਦੇ ਫਾਰਮ ਪਹਿਲਾਂ ਫਿਲ ਕੀਤੇ ਔਰ ਟੋਟਲ 8100 ਰੁਪਈਆ ਆਪਾਂ ਫੀਸ ਭਰੀ ਅੰਦਰ। ਔਰ ਬਹੁਤ ਜ਼ਿਆਦਾ ਸਵਾਲ ਜਵਾਬ ਪੁੱਛੇ ਵੀ ਕਿੱਥੇ ਚੱਲੇ ਹੋ, ਕਿਹਦੇ ਕੋਲ ਚੱਲੇ ਹੋ, ਇਦਾਂ ਦਾ ਕੁਝ ਜੋ ਵੀ ਸੀ, ਆਪਾਂ ਸਾਰੀਆਂ ਡਿਟੇਲਸ ਦਿੱਤੀਆਂ। ਔਰ 3 ਤੋਂ 4 ਪਹਿਲਾਂ ਫਾਰਮ ਭਰੇ, ਫਿਰ ਆਪਣੇ ਫਿੰਗਰਪ੍ਰਿੰਟਸ ਹੋਏ, ਸਾਰਾ ਕੁਝ ਜੋ ਵੀ ਬਾਇਓਮੈਟ੍ਰਿਕਸ ਹੋਣੇ ਸੀ। Then ਉਸ ਤੋਂ ਬਾਅਦ ਉਹਨਾਂ ਨੇ ਆਪਣਾ ਪਾਸਪੋਰਟ ਆਪਣੇ ਕੋਲੇ ਰੱਖ ਲਿਆ। ਸੋ ਹੁਣ ਨਾਲ ਹੀ ਆਪਾਂ ਬਾਹਰ ਆਏ, ਅੰਦਰ 2 ਘੰਟੇ ਲੱਗ ਗਏ ਆਪਾਂ ਨੂੰ ਪੂਰੇ। ਹੁਣ ਤਕਰੀਬਨ ਸ਼ਾਮ ਦੇ 4:30 ਹੋ ਗਏ ਤੇ ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਬੰਗਲਾ ਸਾਹਿਬ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ, ਉਸ ਤੋਂ ਬਾਅਦ ਵੀਡੀਓ ਨੂੰ ਐਂਡ ਕਰਾਂਗੇ। ਆਓ ਦਰਸ਼ਨ ਕਰੀਏ ਗੁਰਦੁਆਰਾ ਬੰਗਲਾ ਸਾਹਿਬ ਦਿੱਲੀ ਦੇ। 500 ਮੀਟਰ ਦੀ ਦੂਰੀ ਤੇ ਗੁਰਦੁਆਰਾ ਬੰਗਲਾ ਸਾਹਿਬ ਸਥਿਤ ਹੈ। ਅਗਰ ਤੁਸੀਂ ਆਓ, ਤੁਹਾਡੇ ਬਾਇਓਮੈਟ੍ਰਿਕਸ ਨੇ ਜਾਂ ਪਾਸਪੋਰਟ ਸਬਮਿਸ਼ਨ ਹੈ ਤੁਹਾਡੀ, ਤਾਂ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਰੁਕ ਸਕਦੇ ਹੋ। ਆਲੇ ਦੁਆਲੇ ਪਲਾਂਟਸ ਨੇ। ਵਾਹਿਗੁਰੂ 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 ਵਾਹਿਗੁਰੂ।
ਕਰੇ ਪ੍ਰਤਪਾਲਾ, ਪਾਰ ਬ੍ਰਹਮ ਕਰੇ ਪ੍ਰਤਪਾਲਾ, ਸਭ ਕੀ ਸਭ
ਹਾਂ, ਆਪਾਂ ਬਾਹਰੋਂ ਬਾਰੀ ਬਣਾਵਾਂਗੇ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਕੀਤੇ ਔਰ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ ਸਾਡਾ ਵੀਜ਼ਾ ਲਵਾਇਓ। ਔਰ ਹੁਣ ਅਸੀਂ ਜਾਣਾ ਆਪਣੇ ਹੋਟਲ, ਜੋ ਕਿ ਇੱਥੋਂ ਨੀਅਰ ਅਬਾਊਟ ਮੈਟਰੋ 'ਚ ਆਪਾਂ ਨੂੰ 1 ਘੰਟਾ ਸਵਾ ਘੰਟਾ ਲੱਗੇਗਾ, 1.5 ਘੰਟੇ ਦਾ ਰਸਤਾ।
1.5 ਘੰਟੇ ਦਾ ਰਸਤਾ ਜੀ।
ਫਿਰ ਆਪਾਂ ਵਾਪਸ ਚੱਲਣਾ। ਸੋ ਸਟੇ ਟਿਊਨਡ, ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਆਪਣਾ ਜਿਹੜਾ ਵੀਜ਼ਾ ਜਰਮਨੀ ਦਾ ਉਹ ਲੱਗ ਜਾਵੇ। ਤੁਸੀਂ ਵੀ ਅਰਦਾਸਾਂ ਕਰਿਓ, ਅਸੀਂ ਤਾਂ ਅਰਦਾਸਾਂ ਕਰਕੇ ਆਏ ਹਾਂ, ਵਾਹਿਗੁਰੂ ਜੀ ਲਵਾਉਣਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਸਾਰਿਆਂ ਨੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।